ਆਮ ਆਦਮੀ ਪਾਰਟੀ ਅਤੇ ਬੀਜੇਪੀ ਦੇ ਹੁਣ ਪੇਚ ਫਸਦੇ ਹੋਏ ਨਜ਼ਰ ਆ ਰਹੇ ਨੇ ਤੇ ਇੱਕ ਪਾਸੇ ਬੀਜੇਪੀ ਵਾਲੇ ਕਹਿੰਦੇ ਕਿ ਜੋ ਕੇਂਦਰ ਸਰਕਾਰ ਦੇ ਵੱਲੋਂ ਸਕੀਮਾਂ ਲਿਆਂਦੀਆਂ ਗਈਆਂ, ਉਸ ਨੂੰ ਲੈ ਕੇ ਪਿੰਡਾਂ ਦੇ ਵਿੱਚ ਭਾਜਪਾ ਜਾਣਕਾਰੀ ਦੇ ਰਹੀ ਹੈ, ਪਰੰਤੂ ਆਮ ਆਦਮੀ ਪਾਰਟੀ ਉਹਨਾਂ ਦੇ ਉੱਤੇ ਹੀ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਤੇ ਜਿਸ ਨੂੰ ਲੈ ਕੇ ਇੱਕ ਵਾਰ ਫਿਰ ਤੋਂ ਜਿਹੜਾ ਕਿ ਹੁਣ ਆਮ ਆਦਮੀ ਪਾਰਟੀ ਨੂੰ ਲੈ ਕੇ ਬੀਜੇਪੀ ਵੱਡਾ ਪਰਦਾ ਫਾਸ਼ ਕਰਦੀ ਹੋਈ ਨਜ਼ਰ ਆ ਰਹੀ ਹੈ। ਸੁਨੀਲ ਜਾਖੜ ਦਾ ਬਿਆਨ ਸਾਹਮਣੇ ਆ ਰਿਹਾ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ ਪਲਟਵਾਰ ਕੀਤੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਕੱਲ ਅਸੀਂ ਜਿਹੜਾ ਕਿ ਕੈਂਪਾਂ ਦੇ ਵਿੱਚ ਜਾ ਕੇ ਜਿਹੜੀ ਕਿ ਲੋਕਾਂ ਨੂੰ ਜਾਗਰੂਕ ਕਰ ਰਹੇ ਸੀ, ਪਰੰਤੂ ਉੱਥੇ ਪੁਲਿਸ ਪ੍ਰਸ਼ਾਸਨ ਦਾ ਜਿਹੜਾ ਕਿ ਧੱਕਾ ਦੇਖਣ ਨੂੰ ਮਿਲਿਆ ਤੇ ਜਿਸ ਤੋਂ ਬਾਅਦ ਬੀਜੇਪੀ ਦੇ ਆਗੂ ਨੂੰ ਹਿਰਾਸਤ ਦੇ ਵਿੱਚ ਲਿਆ। ਤੇ ਜਿਸ ਦੇ ਦੌਰਾਨ ਹੁਣ ਸੁਨੀਲ ਜਾਖੜ ਦੇ ਵੱਲੋਂ ਇੱਕ ਵਾਰ ਫਿਰ ਤੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਗਏ ਨੇ। ਹੋਰ ਕੀ ਕੁਝ ਕਹਿਣਾ ਆ, ਆਓ ਤੁਹਾਨੂੰ ਸੁਣਾਉਂਦੇ ਹਾਂ।
ਕੱਲ ਦਾ ਦਿਨ, 22 ਅਗਸਤ ਦਾ ਦਿਨ, ਪੰਜਾਬ ਦੇ ਇਤਿਹਾਸ ਦੇ ਵਿੱਚ ਮੈਂ ਸਮਝਦਾ ਇੱਕ ਬਹੁਤ ਵੱਡਾ ਰਾਜਨੀਤਿਕ ਦ੍ਰਿਸ਼ ਨਾਲ ਵੀ ਬਹੁਤ ਵੱਡਾ ਦਿਨ ਸੀਗਾ, ਜਿਹਨੂੰ ਕਹਿੰਦੇ ਨੇ it is a turning point in political fortunes। ਇੱਕ ਬਹੁਤ ਵੱਡਾ, ਚਾਹੇ ਇਹਨਾਂ ਨੇ ਆਪਣੇ ਕੰਨੀ ਕੀ ਹੁਸ਼ਿਆਰੀ ਕੀਤੀ ਹੈ, ਪਰ ਜਦੋਂ ਕਹਿੰਦੇ ਆ ਨਾ ਵਿਨਾਸ਼ ਕਾਲੇ ਵਿਪਰੀਤ ਬੁੱਧੀ, ਉਸ ਕਿਸਮ ਦਾ ਇਹਨਾਂ ਦਾ ਜਿਹੜਾ ਕਦਮ ਇਹਨਾਂ ਨੇ ਲਿਆ, ਮੈਨੂੰ ਨਹੀਂ ਪਤਾ ਕੀ ਸੋਚ ਕੇ ਇਹਨਾਂ ਨੇ ਲਿਆ। ਕਈ ਲੋਕ ਇਹਦੇ ਵਿੱਚ ਰਾਜਨੀਤਿਕ ਡੂੰਘੀ ਚਾਲਾਂ ਵੀ ਸਮਝ ਰਹੇ, ਪਤਾ ਨਹੀਂ ਜੀ ਹੋਰ ਤੋਂ ਡਰੀ ਜਾਂਦੇ ਸੀ, ਇਹਦੇ ਕਰਕੇ ਹੋਰ ਉਹਨਾਂ ਨੇ ਕੀਤਾ। ਬਟ that aside, ਮੇਰਾ ਮੰਨਣਾ ਹੈ ਜੋ ਕੁਝ ਪੋਲੀਟੀਕਲ ਫੋਰਚੂਨ ਇੱਕ ਪਾਸੇ ਰਹਿ ਗਏ, ਰਾਜਨੀਤੀ ਹੀ ਸਿਰਫ ਸਾਰਾ ਕੁਝ ਨਹੀਂ, ਪਰ ਮੈਂ ਸਮਝਦਾ ਜਿਹੜਾ ਕਦਮ ਸੀਗਾ ਆ ਗਰੀਬ ਦੇ ਢਿੱਡ ਤੇ ਲੱਤ ਮਾਰਨ ਵਾਲਾ ਕੰਮ ਕੀਤਾ ਭਗਵੰਤ ਮਾਨ ਦੀ ਸਰਕਾਰ ਨੇ। ਨਾਮ ਭਗਵੰਤ ਮਾਨ ਦਾ ਵੱਜਦਾ ਹੈ, ਪਰ ਮੈਂ ਨਹੀਂ ਮੰਨਦਾ ਵੀ ਪੰਜਾਬ ਦੇ ਮੁੱਖ ਮੰਤਰੀ ਡੀ ਫੈਕਟੋ ਚੀਫ ਮਿਨਿਸਟਰ ਉਹ ਨਹੀਂ, ਡੀ ਜੋਰ ਚੀਫ ਮਿਨਿਸਟਰ ਵੀ ਕਾਗਜ਼ਾਂ ਤੇ ਚੀਫ ਮਿਨਿਸਟਰ ਉਹੀ ਬੋਲਦੇ ਹੈ। ਆ ਜਿਹੜੇ ਕਦਮ ਲਏ ਗਏ ਹੈ, ਆ ਕੇਜਰੀਵਾਲ ਸਾਹਿਬ ਤੇ ਮਨੀਸ਼ ਸਿਸੋਦੀਆ ਜੀ ਦੇ ਕਹਿਣ ਤੇ ਲਏ ਗਏ ਹੈ, ਇਹ ਉਹਨਾਂ ਦੇ ਹੁਕਮ ਨਾਲ ਕੀਤਾ ਗਿਆ ਹੈ, ਅਦਰਵਾਈਜ਼ ਕੋਈ ਕਾਰਨ ਨਹੀਂ ਸੀ ਬਣਦਾ ਵੀ ਆ ਜਿਹੜਾ ਕੰਮ ਕੀਤਾ ਵੀ ਗਰੀਬਾਂ ਦੀ ਮਦਦ ਕਰਨ ਜਾਣ ਵਾਲੇ ਲੋਕਾਂ ਨੂੰ ਰੋਕਿਆ ਜਾਵੇ। ਇੱਕ ਪਾਲਿਸੀ ਬਣਾ ਲਈ ਹੈ ਸਰਕਾਰ ਨੇ, ਨਾ तो गरीब की मदद करेंगे, ना ही किसी को गरीब की मदद करने देंगे। ਜਿਹੜੇ ਲੋਕ ਕਹਿੰਦੇ ਸੀ ਵੀ ਆਮ ਆਦਮੀ ਪਾਰਟੀ ਦਾ ਨਾਮ ਲੈ ਕੇ ਸਰਕਾਰਾਂ ਬਣਾਈਆਂ, ਆਮ ਲੋਕਾਂ ਨੂੰ ਬੇਵਕੂਫ ਬਣਾਇਆ, ਅੱਜ ਉਹ ਖੁੱਲ੍ਹ ਕੇ ਉਹਨਾਂ ਦਾ ਚਿਹਰਾ, ਤਾਨਾਸ਼ਾਹੀ ਰਵੱਈਆ ਸਾਹਮਣੇ ਆ ਗਿਆ। ਕਈ ਇਲਜ਼ਾਮ ਫਰੋਸ਼ੀਆਂ ਵੀ ਕੱਲ੍ਹ ਹੋਈਆਂ। ਮੈਂ ਇੱਕ ਇੱਕ ਕਰਕੇ ਥੋੜ੍ਹਾ ਮੈਂ ਤੁਹਾਡੇ ਤੋਂ ਸੰਤੋਖ ਦਾ ਤੁਹਾਡੇ ਤੋਂ ਮੈਂ ਚਾਹੂੰਗਾ ਵੀ 5 ਮਿੰਟ ਮੈਨੂੰ ਸਾਰੀ ਗੱਲਾਂ ਤਫਸੀਲ ਨਾਲ ਦੱਸੂਗਾ, ਹੋ ਸਕਦਾ ਕੁਝ ਲੰਬੀ ਹੋ ਜੇ ਗੱਲ, ਪਰ ਉਹ ਦੋ ਤਿੰਨ ਹਿੱਸਿਆਂ ਦੇ ਵਿੱਚ ਵੰਡੀ ਜਾਂਦੀ ਹੈ। ਸਭ ਤੋਂ ਵੱਡਾ ਜਿਹੜਾ ਇਲਜ਼ਾਮ ਕੱਲ੍ਹ ਮੈਂ ਸੁਣ ਰਿਹਾ ਸੀਗਾ, ਚੀਮਾ ਸਾਹਿਬ ਬੜੇ ਗਰਮ ਹੋ ਰਹੇ ਸੀਗੇ, ਦੂਜੇ ਪਾਸੇ ਅਮਨ ਅਰੋੜਾ ਜੀ ਵੀ, ਉਹਨਾਂ ਨੇ ਵੀ ਪੂਰਾ ਇਹਦੇ ਵਿੱਚ ਸਾਰਾ ਕੁਝ ਕੀਤਾ। ਸੁਨੀਲ ਤੋਂ ਐਫੀਡੇਵਿਟ ਮੰਗੀ ਜਾਂਦੇ ਵੀ ਸੁਨੀਲ ਐਫੀਡੇਵਿਟ ਦੇ, ਸੁਨੀਲ ਸਾਰਾ ਕੁਝ ਦੇਊਗਾ ਸਭ। ਪਹਿਲਾਂ ਤਾਂ ਸੁਨੀਲ ਦੇਊਗਾ ਜਵਾਬ, ਉਹਨਾਂ ਲੋਕਾਂ ਨੂੰ ਜਵਾਬ ਦੇਊਗਾ ਜਿਹੜਾ ਗਰੀਬ ਦੇ ਗਰੀਬ ਮਾਰੂ ਸਰਕਾਰ ਨੂੰ ਜਵਾਬ ਦੇਊਗਾ। ਸੁਨੀਲ ਨੂੰ ਕੁਝ ਕਹਿ ਲਓ, ਪਰ ਕਹੇ ਮੇਰੇ ਯਾਰ ਨੂੰ ਮੰਦਾ ਨਾ ਆਖੀਂ, ਮੇਰੇ ਜਿਹੜੇ ਗਰੀਬ ਲੋਕ ਹੈ ਉਹਨਾਂ ਕੰਨੀ ਤੁਹਾਡੀ ਕੌੜੀ ਅੱਖ ਨਹੀਂ ਜਾਣ ਦੇਣੀ। ਉਹਦੇ 'ਚ ਇਹਨਾਂ ਨੇ ਇਲਜ਼ਾਮ ਲਾਇਆ ਸਭ ਤੋਂ ਵੱਡਾ।